ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਸਾਰਿਆਂ ਨੇ ਉਹ ਵੀਡੀਓ ਦੇਖੀਆਂ ਹਨਾ, ਜਿਹਦੇ ਵਿੱਚ ਇੱਕ ਮੇਰਾ ਦਮਾਲਾ ਵਧਾਇਆ ਜਾਂਦਾ ਤੇ ਜਿਹਦੇ ਵਿੱਚ ਕਿਹਾ ਜਾਂਦਾ ਵੀ ਗਾਂਧੀ ਬਰਨਾਲਾ ਇੱਕ ਕੁੜੀ ਨਾਲ ਫੜਿਆ ਗਿਆ ਹਨਾ, ਵੀ ਰੰਗ ਰਲੀਆਂ ਮਿਲਾਉਂਦਾ ਫੜਿਆ ਗਿਆ। ਕੋਈ ਕੁਛ ਕਹਿੰਦਾ ਗਾ, ਕੋਈ ਚੱਕਰ ਨਹੀਂ, ਜੋ ਮਰਜ਼ੀ ਕੋਈ ਕਹੀ ਜਾਵੇ, ਪਰ ਗੱਲ ਕੀ ਆ, ਹਰੇਕ ਬੰਦਾ ਇੱਕ ਵੀਡੀਓ ਉੱਪਰੋਂ ਦੇਖ ਲੈਂਦਾ ਵੀ ਗੱਲ ਕੀ ਆ, ਠੀਕ ਆ, ਵਿੱਚੋਂ ਗੱਲ ਕਿਸੇ ਨੂੰ ਨਹੀਂ ਪਤਾ ਹੁੰਦੀ। ਤੇ ਦੂਸਰੀ ਗੱਲ, ਉਹ ਗੱਲ ਕੀ ਸੀ? ਪਹਿਲੀ ਗੱਲ ਤਾਂ ਉਹ ਕੁੜੀ ਸੀ ਜਿਹੜੀ, ਠੀਕ ਆ, ਮੇਰੀ ਮੰਗ ਸੀ ਉਹ, ਜਿਹਦੇ ਘਰੇ ਇਹ ਕਹਿੰਦੇ ਆ ਨਾ ਵੀ ਫੜਿਆ ਗਿਆ, ਉਹ ਮੇਰੀ ਮੰਗ ਸੀਗੀ, ਠੀਕ ਹੈ। ਅੱਜ ਵੀ ਉਹ ਮੇਰੇ ਘਰੇ ਬਸਦੀ ਰਸਦੀ ਆ ਉਹ ਕੁੜੀ। ਦੂਸਰੀ ਤੀਸਰੀ ਗੱਲ ਇਹ ਆ ਵੀ ਜੇ ਇਹਨਾਂ ਨੇ ਮੈਨੂੰ ਫੜਿਆ ਸੀ, ਇਹਨਾਂ ਨੇ ਪੂਰਾ ਲੈਬ ਕਿਉਂ ਨਹੀਂ ਦਿਖਾਇਆ ਉਹ ਚੀਜ਼, ਠੀਕ ਹੈ। ਹਾਂ ਮੰਨਿਆ ਵੀ ਮੈਂ ਗਲਤੀ ਮੰਨੀ ਆ ਉੱਥੇ, ਠੀਕ ਹੈ, ਚਲੋ ਇਹਨਾਂ ਨੇ ਮੇਰੇ ਥੱਪੜ ਵੀ ਮਾਰੇ ਆ, ਕੁੱਟਿਆ ਮਾਰਿਆ ਵੀ ਇਹਨਾਂ ਨੇ ਮੈਨੂੰ, ਠੀਕ ਹੈ। ਉਹ ਕਾਰਨ ਕੀ ਸੀ? ਕਿਉਂਕਿ ਇੱਕ ਜਿਹੜੀ ਦਸ ਸਾਲ ਦੀ ਬੱਚੀ ਆ, ਮੈਂ ਪਹਿਲਾਂ ਵੀ ਦੱਸ ਹਟਿਆ ਉਹ ਵੀਡੀਓ ਦੇ ਵਿੱਚ, ਉਹਦੇ ਗਲ ਦੇ ਉੱਤੇ ਇਹਨਾਂ ਨੇ ਕਿਰਪਾਨ ਲਾਈ ਹੋਈ ਸੀ ਰਵੀ ਵਰਗਿਆਂ ਨੇ, ਠੀਕ ਹੈ, ਇਹਦੇ ਬੰਦਿਆਂ ਨੇ, ਤਾਂ ਕਰਕੇ ਉਹ ਚੀਜ਼ ਆਪਾਂ ਤੋਂ ਕਹਾਈ ਗਈ ਆ, ਠੀਕ ਹੈ। ਜਿਹੜਾ ਕੁਝ ਵੀ ਆਪਾਂ ਕਿਹਾ, ਚਲੋ ਕੋਈ ਗੱਲ ਨਹੀਂ, ਮੈਥੋਂ ਤਾਂ ਇਹਨਾਂ ਨੇ ਪੰਦਰਾਂ ਜਣਿਆਂ ਨੇ, ਵੀਹ ਜਣਿਆਂ ਨੇ ਇਕੱਠੇ ਹੋ ਕੇ ਇੰਨਾ ਕੁਝ ਕਹਾ ਲਿਆ, ਠੀਕ ਹੈ। ਚਲੋ ਮੈਨੂੰ ਗਲਤ ਸਾਬਤ ਇਹਨਾਂ ਨੇ ਕਰਤਾ ਲੋਕਾਂ ਸਾਹਮਣੇ। ਤੇ ਦੂਸਰੀ ਗੱਲ ਮੈਂ ਇਹ ਪੁੱਛਣੀ ਚਾਹੁੰਦਾ ਸਿੱਖ ਸੰਗਤ ਨੂੰ, ਠੀਕ ਹੈ, ਵੀ ਇੱਕ ਨਿਹੰਗਾਂ ਸਿੰਘਾਂ ਨੂੰ ਬਾਣਾ ਪਾ ਕੇ ਕੁੜੀ ਦੇ ਸਾਹਮਣੇ ਗਾਲਾਂ ਕੱਢਣ ਦਾ ਅਧਿਕਾਰ ਹੈ? ਠੀਕ ਹੈ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣ ਦਾ ਅਧਿਕਾਰ ਹੈ ਇਹ ਬੰਦਿਆਂ ਨੂੰ? ਚਲੋ ਪਹਿਲੀ ਗੱਲ ਤਾਂ ਦੇਖੋ, ਮੈਂ ਇਹ ਨਹੀਂ ਕਹਿੰਦਾ ਵੀ ਮੈਂ ਗਲਤ ਸੀ, ਠੀਕ ਹੈ, ਵੀ ਜਾਂ ਇਹਨਾਂ ਨੇ ਮੈਨੂੰ ਫੜਿਆ, ਚਲੋ ਇਹਨਾਂ ਨੇ ਆਪਦੇ ਕੋਲੋਂ ਜੋ ਮਰਜ਼ੀ ਕਹਿਤਾ, ਮੈਨੂੰ ਗਲਤ ਸਾਬਤ ਕਰਤਾ ਦੁਨੀਆ ਸਾਹਮਣੇ, ਪਰ ਮਹਾਰਾਜ ਦੇ ਸਾਹਮਣੇ ਤਾਂ ਨਹੀਂ ਮੈਂ ਗਲਤ ਹੈਗਾ, ਠੀਕ ਹੈ। ਮਹਾਰਾਜ ਦੀਆਂ ਨਜ਼ਰਾਂ 'ਚ ਮੈਂ ਸਹੀ ਹਾਂ, ਠੀਕ ਹੈ, ਮੈਂ ਆਪਦੀਆਂ ਨਜ਼ਰਾਂ 'ਚ ਸਹੀ ਹਾਂ, ਆਪਦੇ ਪਰਿਵਾਰ ਦੀਆਂ ਨਜ਼ਰਾਂ 'ਚ ਮੈਂ ਸਹੀ ਹਾਂ, ਮੈਨੂੰ ਦੁਨੀਆ ਦਾ ਕੋਈ ਉਹ ਨਹੀਂ। ਤੇ ਦੂਸਰੀ ਗੱਲ, ਠੀਕ ਹੈ, ਚਲੋ ਸਾਬਤ ਵੀ ਇਹਨਾਂ ਨੇ ਕਰ ਲਿਆ, ਜੋ ਮਰਜ਼ੀ ਕਰ ਲਿਆ। ਹੁਣ ਗੱਲ ਇੱਥੇ ਇਹ ਹੈਗੀ, ਫਿਰ ਇਸੇ ਰਵੀ ਨੇ, ਮਹਿਰਾਜ ਵਾਲੇ ਨੇ, ਠੀਕ ਹੈ, ਫੇਮ ਦੇ ਚੱਕਰ 'ਚ ਚਲੋ ਮੇਰੀਆਂ ਵੀਡੀਓ ਵਾਇਰਲ ਕੀਤੀਆਂ। ਇਹ ਸਾਰੀ ਘਟਨਾ ਹੈਗੀ ਆ ਗਿਆਰਾਂ ਤਰੀਕ ਦੀ, ਜਿਸ ਦਿਨ ਮੇਰੇ ਸੱਟ ਵੱਜੀ ਆ ਨਾ ਧੌਣ ਦੇ ਵਿੱਚ, ਮੇਰੇ ਕਿਰਪਾਨ ਮਾਰੀ ਗਈ ਆ। ਕਿਰਪਾਨ ਮਾਰੀ ਕਿਹਨੇ ਸੀ? ਰਵੀ ਮਹਿਰਾਜ ਵਾਲੇ ਨੇ ਮਾਰੀ ਸੀ, ਠੀਕ ਹੈ ਨਾ। ਤੇ ਨਾਂ ਲਿਆ ਗਿਆ ਸੀ ਭਾਈ ਮਨਪ੍ਰੀਤ ਸਿੰਘ ਖਾਲਸਾ ਫਰੀਦਕੋਟ ਵਾਲੇ, ਠੀਕ ਹੈ, ਜਿਨ੍ਹਾਂ ਨਾਲ ਦੇਖੋ ਪਹਿਲਾਂ ਕੁਛ ਮਤਭੇਦ ਹੈਗਾ ਸੀ, ਦੁਸ਼ਮਣੀ ਸੀਗੀ ਮੇਰੀ, ਠੀਕ ਹੈ। ਤੇ ਉਹ ਦੁਸ਼ਮਣੀ ਦਾ ਫਾਇਦਾ ਇਹਨਾਂ ਨੇ ਇਹ ਚੱਕਿਆ ਸੀ ਵੀ ਮਨਪ੍ਰੀਤ ਨੂੰ ਫਸਾਉਣਾ ਸੀ ਇਹਨਾਂ ਨੇ, ਕਿਉਂਕਿ ਮਨਪ੍ਰੀਤ ਨੂੰ ਫਸਾ ਕੇ ਆਪ ਹੀ ਨਿਕਲਣਾ ਚਾਹੁੰਦੇ ਸੀ, ਖਾਰ ਇਹ ਖੁਦ ਖਾਂਦੇ ਸੀ ਮੇਰੇ ਤੋਂ। ਹੁਣ ਦੂਸਰੀ ਗੱਲ ਇਹ ਆ, ਚਲੋ ਜੇ ਇਹਨਾਂ ਨੇ ਮੈਨੂੰ ਫੜਿਆ ਸੀ, ਇਹ ਪੂਰਾ ਲੈਬ ਕਿਉਂ ਨਹੀਂ ਦਿਖਾਇਆ ਇਹਨਾਂ ਨੇ, ਠੀਕ ਹੈ। ਫੜਿਆ ਤਾਂ ਉਹ ਹੁੰਦਾ ਨਾ, ਜਾਂ ਤਾਂ ਮੈਂ ਉੱਥੇ ਕੁਝ ਗਲਤ ਕਰਦਾ ਹੁੰਦਾ, ਜਾਂ ਮੈਨੂੰ ਕੱਪੜਿਆਂ ਤੋਂ ਬਾਹਰ ਫੜ ਲੈਂਦੇ, ਠੀਕ ਹੈ, ਜਾਂ ਕੁੜੀ ਨੂੰ ਫੜ ਲੈਂਦੇ, ਉਹ ਮੰਨਿਆ ਜਾਂਦਾ ਵੀ ਗਲਤ। ਹੁਣ ਐ ਆਪਾਂ ਇੱਕ ਦੂਜੇ ਦੇ ਘਰੇ ਜਾ ਸਕਦੇ ਹਾਂ, ਬਾਕੀ ਮੇਰੀ ਮੰਗ ਸੀ ਮੈਂ ਜਾ ਸਕਦਾ। ਫਿਰ ਪਹਿਲੀ ਗੱਲ ਮੈਂ ਉਹਦੇ ਘਰੇ ਲੈਣ ਕੀ ਗਿਆ ਸੀ, ਅੱਜ ਇਹ ਵੀ ਦੱਸ ਦਿੰਦਾ, ਠੀਕ ਹੈ, ਨਹੀਂ ਮੈਂ ਜਾਣਾ ਨਹੀਂ ਸੀ। ਇਹ ਬੰਦਿਆਂ ਨੇ ਉਸ ਕੁੜੀ ਨੂੰ, ਮੇਰੇ ਕੋਲੇ ਰਿਕਾਰਡਿੰਗਾਂ, ਮੈਂ ਰਿਕਾਰਡਿੰਗਾਂ ਦਊਂਗਾ, ਮੈਂ ਵਾਇਰਲ ਕਰੂੰਗਾ ਸਾਰਾ ਕੁਝ, ਸੰਗਤ ਦੇ ਸਾਹਮਣੇ ਲਿਆਉਂਗਾ ਮੈਂ ਜੋ ਵੀ ਪ੍ਰੂਫ ਹੈਗੇ ਆ। ਇਹਨਾਂ ਨੇ ਇਹ ਕੁੜੀ ਨੂੰ ਕਹਿੰਦੇ, ਮੇਰਾ ਚਲੋ ਦੋ ਦਿਨ ਨਾ ਫੋਨ ਬੰਦ ਰਿਹਾ, ਕਿਉਂਕਿ ਕੋਈ ਮੇਰੀ ਇੱਥੇ ਲੜਾਈ ਹੋਈ ਸੀਗੀ ਤਪੇ ਸ਼ਹਿਰ ਦੇ ਵਿੱਚ, ਜਿਹਦੇ ਵਿੱਚ ਚਲੋ ਸਿੱਧੀਆਂ ਕਿਰਪਾਨਾਂ ਮਾਰੀਆਂ ਸੀਗੀਆਂ ਸੀ, ਉਹਦਾ ਕਰਕੇ ਮੈਂ ਆਪਦਾ ਫੋਨ ਬੰਦ ਰੱਖਿਆ ਦੋ ਚਾਰ ਦਿਨ। ਮੈਂ ਤਾਂ ਪਹਿਲੀ ਗੱਲ ਸੀਗਾ ਆਪਦੇ ਦਲ ਪੰਥ ਦੇ ਵਿੱਚ। ਇਹਨਾਂ ਨੇ ਉਸ ਕੁੜੀ ਨੂੰ ਕਿਹਾ ਫੋਨ ਲਾ ਕੇ ਵੀ ਗਾਂਧੀ ਕੋਈ ਤਪੇ ਦੀ ਕੁੜੀ ਲੈ ਕੇ ਭੱਜ ਗਿਆ, ਠੀਕ ਹੈ ਨਾ।
ਚਲੋ ਉਹਨੂੰ ਭੜਕਾਇਆ ਇਹਨਾਂ ਨੇ। ਉਹ ਕੁੜੀ ਕਹਿੰਦੀ ਕਹਿੰਦੀ ਵੀ ਇਹ ਐਂ ਕਿਵੇਂ ਹੋ ਸਕਦਾ ਵੀ ਮੇਰੇ ਨਾਲ ਗੱਲਬਾਤ ਚੱਲ ਰਹੀ ਹੈ ਰਿਸ਼ਤੇ ਦੀ ਵੀ ਜਾਂ ਹਨਾ ਜੋ ਵੀ, ਵੀ ਉਹ ਐਂ ਕਿਵੇਂ ਕਰ ਸਕਦਾ, ਕਹਿੰਦੀ ਮੇਰੀ ਜਿੱਥੇ ਵੀ ਤੁਹਾਨੂੰ ਮਿਲੂਗਾ ਮੇਰੀ ਗੱਲ ਕਰਾਇਓ। ਤੇ ਫਿਰ ਇਹਨਾਂ ਨੇ ਇਹ ਵੀ ਕਿਹਾ ਵੀ ਹਾਂ ਸਾਡੇ ਕੋਲ ਆ। ਫਿਰ ਉਹ ਕਹਿੰਦੀ ਮੇਰੀ ਗੱਲ ਕਰਾਓ। ਇਹ ਬੰਦਿਆਂ ਨੇ ਇਹ ਗੱਲ ਕਹੀ, ਕਹਿੰਦੇ ਅਸੀਂ ਗੱਲ ਫੇਰ ਕਰਵਾਵਾਂਗੇ, ਪਹਿਲਾਂ ਜਾਂ ਤਾਂ ਸਾਡੇ ਕਿਸੇ ਨਾਲ ਗੱਲ ਕਰਾ, ਠੀਕ ਹੈ, ਕੋਈ ਕੋਈ ਜਨਾਨੀ ਲੱਭ ਕੇ ਦੇ ਸਾਨੂੰ, ਜਾਂ ਤਾਂ ਸਾਡੇ ਕੋਈ ਕਿਸੇ ਵਧੀਆ ਜੀ ਨਾਲ ਕੋਈ ਸਹੇਲੀ ਬਣਾ ਸਾਡੀ। ਇਹਨਾਂ ਨੇ ਇਹੋ ਜਿਹਾ ਕੁਛ ਕਿਹਾ, ਠੀਕ ਆ, ਸਤਵੰਤ ਵਰਗਿਆਂ ਨੇ, ਰਵੀ ਨੇ ਕਹਾਇਆ। ਤੇ ਕਿਉਂਕਿ ਉਹ ਮੇਰੇ ਕੋਲੇ ਪ੍ਰੋਪਰ ਰਿਕਾਰਡਿੰਗਾਂ ਪਈਆਂ, ਮੈਂ ਰਿਕਾਰਡਿੰਗਾਂ ਵਾਇਰਲ ਕਰੂੰਗਾ, ਠੀਕ ਹੈ ਨਾ, ਸੁਣ ਲਿਓ ਸਾਰੇ ਜਾਣੇ। ਤੇ ਫੇਰ ਕਹਿੰਦੇ ਵੀ ਅਸੀਂ ਗੱਲ ਕਰਵਾਵਾਂਗੇ। ਚਲੋ ਉਹ ਕੁੜੀ ਸੀਗੀ ਇਕੱਲੇ, ਠੀਕ ਆ, ਉਹਨੇ ਜੋ ਵੀ ਕਿਹਾ ਇਹਨੂੰ, ਉਹਨੇ ਇਹਨਾਂ ਨੂੰ ਇਹ ਗੱਲ ਕਹਿਤੀ, ਕਹਿੰਦੀ ਵੀ ਹਾਂ ਮੇਰੀ ਗੱਲ ਕਰਾਓ, ਵੀ ਕੋਈ ਗੱਲ ਨਹੀਂ ਮੈਂ ਤੁਹਾਡਾ ਹੱਲ ਕਰਦੀ ਹਾਂ। ਉਹਨੇ ਇਹ ਗੱਲ ਕਹਿਤੀ। ਉਸ ਤੋਂ ਬਾਅਦ ਕੀ ਹੁੰਦਾ, ਫੇਰ ਦੂਜੀ ਵਾਰੇ ਫੇਰ ਫੋਨ ਲਾਉਂਦੇ ਨੇ ਉਹਨੂੰ ਉਸੇ ਦਿਨ, ਜਿਹੜੇ ਦਿਨ ਦੀ ਇਹ ਘਟਨਾ ਗਿਆਰਾਂ ਤਰੀਕ ਦੀ। ਉਹਨੂੰ ਕਹਿੰਦੇ ਵੀ ਦੱਸ ਹੱਲ ਕਰਾਂਗੀ ਜਾਂ ਨਾ। ਇਹ ਕਹਿੰਦੇ ਵੀ ਕੋਈ ਨਾ ਮੈਂ ਤੁਹਾਡਾ ਹੱਲ ਕਰ ਦੂੰ, ਕੋਈ ਗੱਲ ਨਹੀਂ। ਕਹਿੰਦੇ ਵੀ ਜੇ ਤੂੰ ਨਾ ਹੱਲ ਕੀਤਾ ਵੀ ਅਸੀਂ ਤੇਰੇ ਘਰੇ ਆ ਜਾਂਗੇ ਧੱਕੇ ਨਾਲ, ਠੀਕ ਹੈ। ਉਸ ਦਿਨ ਫੇਰ ਉਹਦੇ ਮੈਂ ਫੋਨ ਲਾਇਆ ਜਦੋਂ ਨਾ ਉਸ ਕੁੜੀ ਨੂੰ ਗਿਆਰਾਂ ਤਰੀਕ ਨੂੰ ਪੰਜ ਵਜੇ, ਮੈਂ ਕਿਹਾ ਵੀ ਹੋਰ ਕਿਵੇਂ ਹੋ, ਠੀਕ ਠਾਕ ਆ? ਮੈਂ ਵੈਸੇ ਫੋਨ ਲਾ ਲਿਆ। ਉਸ ਕੁੜੀ ਨੇ ਫਿਰ ਮੈਨੂੰ ਦੱਸਿਆ, ਕਹਿੰਦੀ ਵੀ ਇਹ ਬੰਦੇ ਐਂ ਬੋਲਦੇ ਆ, ਮੈਂ ਯਕੀਨ ਨਹੀਂ ਕਰਿਆ। ਮੈਂ ਕਿਹਾ ਵੀ ਕੀ ਪਤਾ ਕੁੜੀ ਗਲਤ ਕਈ ਵਾਰ ਹਨਾ ਲੜਾਉਂਦੀ ਨਾ ਹੋਵੇ। ਚਲੋ ਜਦੋਂ ਉਹ ਕੁੜੀ ਨੇ ਮੈਨੂੰ ਕਿਹਾ ਵੀ ਤੂੰ ਇੱਕ ਵਾਰੀ ਘਰੇ ਆ, ਮੈਂ ਤੈਨੂੰ ਰਿਕਾਰਡਿੰਗਾਂ ਸੁਣਾਉਣੀਆਂ। ਮੈਂ ਘਰੇ ਗਿਆ ਤੇ ਉਹ ਰਿਕਾਰਡਿੰਗਾਂ ਜਦੋਂ ਮੈਂ ਸੁਣੀਆਂ, ਠੀਕ ਹੈ, ਮੈਂ ਉਸ ਦਿਨ ਉੱਥੇ ਹੀ ਰੁਕ ਗਿਆ, ਕਿਉਂਕਿ ਮੈਂ ਕਿਹਾ ਵੀ ਕੋਈ ਗੱਲ ਨਹੀਂ, ਦੇਖਦੇ ਹਾਂ ਕਿਹੜਾ ਆਉਂਦਾ, ਠੀਕ ਹੈ। ਮੈਂ ਰੁਕਿਆ ਰਿਹਾ ਤੇ ਇਹ ਸਤਵੰਤ ਤੇ ਰਵੀ ਪਹਿਲਾਂ ਇਹ ਦੋਨੇ ਆਏ। ਦੋਨੇ ਆ ਕੇ ਇਹਨਾਂ ਨੂੰ ਨਹੀਂ ਸੀ ਪਤਾ ਵੀ ਗਾਂਧੀ ਇੱਥੇ ਆ, ਠੀਕ ਆ, ਕਿਉਂਕਿ ਮੈਂ ਮੂਹਰੇ ਜਦੋਂ ਦਿਸ ਗਿਆ ਇਹਨਾਂ ਨੂੰ, ਇਹਨਾਂ ਦੇ ਹੋਸ਼ ਉੱਡ ਗਏ। ਇਹਨਾਂ ਨੇ ਮੇਰੇ ਨਾਲ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ, ਹਾਂ ਵੀ ਗਾਂਧੀ ਕਿਵੇਂ ਆ? ਮੈਂ ਕਿਹਾ ਠੀਕ ਆ, ਤੇ ਤੂੰ ਇੱਥੇ ਕਿਵੇਂ ਆ? ਮੈਂ ਕਿਹਾ ਵੀ ਕੋਈ ਗੱਲ ਨਹੀਂ, ਮੇਰੀ ਮੰਗ ਆ, ਮੈਂ ਆ ਸਕਦਾ ਇੱਥੇ। ਫਿਰ ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਇੱਕ ਜਣਾ ਇਹਨਾਂ ਚੋਂ ਬਾਹਰ ਗਿਆ, ਠੀਕ ਹੈ, ਰਵੀ ਬਾਹਰ ਗਿਆ। ਰਵੀ ਨੇ ਚਾਰ ਬੰਦੇ ਹੋਰ ਬੁਲਾਏ, ਕਿਉਂਕਿ ਉਹ ਬੰਦੇ ਮੋਨੇ ਸੀਗੇ। ਦੇਖੋ ਮੈਂ ਉਹਨਾਂ ਦੇ ਨਾਮ ਨਹੀਂ ਜਾਣਦਾ, ਸ਼ਕਲਾਂ ਪਛਾਣ ਸਕਦਾ ਮੈਂ। ਚਾਰ ਬੰਦੇ ਜਦੋਂ ਆ ਗਏ, ਉਦੋਂ ਬਾਅਦ ਇਹ ਛੇ ਜਾਣੇ ਹੋ ਗਏ। ਇਹਨਾਂ ਨੇ ਛੇ ਜਾਣਿਆਂ ਨੇ ਹੋ ਕੇ ਕੀ ਕੀਤਾ, ਜਿਹੜੀ ਛੋਟੀ ਬੱਚੀ ਸੀ, ਇੱਕ ਬੰਦੇ ਨੇ ਉਹਦੇ ਗਲ ਦੇ ਉੱਤੇ ਕਿਰਪਾਨ ਰੱਖੀ ਆ। ਰੱਖ ਕੇ ਰਵੀ ਮੈਨੂੰ ਕਹਿੰਦਾ ਵੀ ਗੱਲ ਸੁਣ, ਸਾਡਾ ਕੋਈ ਤੇਰੇ ਨਾਲ ਵੈਰ ਵਿਰੋਧ ਨਹੀਂ, ਬਸ ਸਿਰਫ ਇੱਕ ਵੀਡੀਓ ਬਣਾਉਣੀ ਆ। ਕਿਉਂਕਿ ਵੀਡੀਓ ਇਹਨਾਂ ਨੇ ਕਿਉਂ ਬਣਵਾਈ, ਜੇ ਵੀਡੀਓ ਨਾ ਬਣਾਉਂਦੇ ਉਹ ਕੁੜੀ ਕੋਲੇ ਰਿਕਾਰਡਿੰਗ ਸੀ, ਅਸੀਂ ਉਹ ਵਾਇਰਲ ਕਰਨੀਆਂ ਸੀ। ਉਹਨੂੰ ਕਹਿੰਦੇ ਵੀ ਤੂੰ ਮੈਨੂੰ ਕਹਿੰਦੇ ਵੀ ਤੂੰ ਇਹ ਵੀਡੀਓ ਬਣਾਉਣੀ ਹੈ, ਜਿਵੇਂ ਅਸੀਂ ਬੋਲਾਵਾਂਗੇ ਉਵੇਂ ਬੋਲਣਾ, ਸਾਡੀ ਹਾਂ 'ਚ ਹਾਂ ਰੱਖਣੀ ਆ, ਜੇ ਤੂੰ ਨਾ ਰੱਖੀ ਵੀ ਫੇਰ ਉਸ ਕੁੜੀ ਦੇ ਅਸੀਂ ਬੱਚੀ ਦੇ ਗਲ ਦੇ ਉੱਤੇ ਕਿਰਪਾਨ ਫੇਰਾਂਗੇ, ਫੇਰ ਕੇ ਵੀ ਫਿਰ ਗਲ ਪਾਵਾਂਗੇ ਤੇਰੇ, ਵੀ ਤੂੰ ਇਸ ਟਾਈਮ ਇੱਥੇ ਇਕੱਲਾ, ਠੀਕ ਹੈ, ਵੀ ਸਾਡੀ ਛੇ ਜਣਿਆਂ ਦੀ ਗਵਾਹੀ ਚੱਲੂਗੀ। ਚਲੋ ਮੈਨੂੰ ਵੀ ਡਰ ਪੈ ਗਿਆ ਮੌਕੇ ਤੇ, ਕਿਉਂਕਿ ਆਪਾਂ ਇਕੱਲੇ ਸੀ ਹਨਾ। ਤੇ ਮਹਾ ਵੀ ਵੀਡੀਓ ਜਿਵੇਂ ਮਰਜ਼ੀ ਬਣਾ ਲਓ ਤੁਸੀਂ, ਪਰ ਵੀ ਜਵਾਕੜੀ ਨੂੰ ਨਾ ਕੁਛ ਕਿਹੋ ਹਨਾ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਮੈਨੂੰ ਕਹਿੰਦੇ ਵੀ ਤੂੰ ਮਾਫੀ ਮੰਗ, ਠੀਕ ਹੈ, ਮਾਫੀ ਵੀ ਮੰਗਾ ਲਈ। ਫੇਰ ਮੇਰਾ ਜਿਹੜਾ ਰੋਲ ਦਿਖਾਇਆ ਇਹਨਾਂ ਨੇ ਵੀ ਪਿਆ ਬੈੱਡਾਂ ਤੇ, ਉਹ ਜਾਣ ਕੇ ਮੈਨੂੰ ਪਾਇਆ ਗਿਆ ਸੀ। ਚਲੋ ਮੈਂ ਪੈ ਗਿਆ ਉੱਥੇ, ਠੀਕ ਆ। ਇਹਨਾਂ ਨੇ ਕੀ ਕੀਤਾ ਕਿ ਵੀਡੀਓ ਬਣਾਈ, ਹਾਂ ਵੀ ਤੂੰ ਇੱਥੇ ਲੈਣ ਕੀ ਐ, ਤੂੰ ਕੁੜੀ ਕੋਲੇ ਭੈਣ ਚੋ ਜੁੱਲੀਆਂ ਚ ਫਲਾਨਾ ਢੌਂਕਾ, ਬਹੁਤ ਕੁਛ ਬੋਲੇ। ਦੇਖੋ ਉੱਥੇ ਮੈਂ ਗਲਤੀਆਂ ਵੀ ਮੰਨ ਲਈਆਂ, ਠੀਕ ਹੈ, ਚਲੋ ਇਹਨਾਂ ਦੇ ਕਹਿਣ ਤੇ। ਉਸ ਕੁੜੀ ਨੂੰ ਹੋਰ ਤਾਂ ਹੋਰ ਭੈਣ ਵੀ ਕਹਾਤਾ ਇਹਨਾਂ ਨੇ ਮੇਰੇ ਮੂੰਹੋਂ।
ਕਹਿੰਦੇ ਤੂੰ ਇਸ ਕੁੜੀ ਨੂੰ ਭੈਣ ਕਹਿਣਾ ਵਿੱਚ ਦੀ। ਚਲੋ ਮੈਂ ਉਹ ਵੀ ਕਹਿਤਾ। ਫਿਰ ਮੈਨੂੰ ਐ ਸੀ ਵੀ ਚੱਲ ਆਪਣਾ ਖਹਿੜਾ ਛੁੱਟੂਗਾ, ਠੀਕ ਆ, ਮਹਾਂ ਬਾਅਦ ਚੋਂ ਨਿਬੜਾਂਗੇ ਇਹਨਾਂ ਨਾਲ। ਮੁੜ ਕੇ ਇਹਨਾਂ ਨੇ ਸੱਦ ਲਿਆ ਗੁਰਵਿੰਦਰ ਸਿੰਘ ਬਠਿੰਡੇ ਵਾਲਾ, ਜੋ ਕਿ ਕਿਉਂਕਿ ਉਹ ਵੀ ਮੇਰਾ ਮੇਰੇ ਨਾਲ ਪਹਿਲਾਂ ਹੋ ਗਿਆ ਸੀ, ਇਕੱਠੇ ਸੀਗੇ, ਠੀਕ ਆ। ਉਸ ਤੋਂ ਬਾਅਦ ਦੁਸ਼ਮਣੀ ਪੈ ਗਈ ਸੀਗੀ। ਉਸ ਤੋਂ ਬਾਅਦ ਉਹ ਆਇਆ, ਉਹਨੇ ਵੀ ਚਲੋ ਮੇਰੀ ਲਾਪੜਾ ਮੁੱਕੀ ਕਰੀ, ਠੀਕ ਆ। ਮੈਂ ਉਹਦੇ ਤੇ ਵੀ ਨਹੀਂ ਹੱਥ ਚੱਕ ਸਕਿਆ ਕਿਉਂਕਿ ਮੇਰੀ ਮਜਬੂਰੀ ਸੀ। ਉਸ ਤੋਂ ਬਾਅਦ ਕੀ ਹੋਇਆ, ਮੁੜ ਕੇ ਇਹਨੇ ਗੁਰਵਿੰਦਰ ਨੇ ਪੀਵੀ ਉੱਨੀ ਬਲੈਕ ਡੀ ਵਾਲੇ ਨੂੰ ਲੋਕੇਸ਼ਨ ਪਾਈ, ਉਹਨੇ ਗਾਹਾਂ ਮਾਈ ਮਨਪ੍ਰੀਤ ਸਿੰਘ ਖਾਲਸਾ ਉਹਨਾਂ ਨੂੰ ਪਾਈ। ਮਨਪ੍ਰੀਤ ਸਿੰਘ ਖਾਲਸਾ ਚਲੋ ਆ ਜ਼ਰੂਰ ਗਿਆ ਇਹਨਾਂ ਦੇ ਮਗਰ ਲੱਗ ਕੇ, ਕਿਉਂਕਿ ਜਦੋਂ ਕਿਸੇ ਨਾਲ ਕੋਈ ਕਿਸੇ ਦੀ ਦੁਸ਼ਮਣੀ ਹੁੰਦੀ ਹੈ ਨਾ, ਉਦੋਂ ਅਗਲਾ ਹਰਖ ਦੇ ਵਿੱਚ ਆ ਜਾਂਦਾ। ਉਹਦਾ ਕਸੂਰ ਇੰਨਾ ਮਨਪ੍ਰੀਤ ਦਾ, ਚਲੋ ਇਹਨਾਂ ਮਗਰ ਲੱਗ ਕੇ ਆ ਗਿਆ। ਜਦੋਂ ਆ ਗਿਆ, ਇਹਨਾਂ ਨੇ ਉਹਨੂੰ ਪੂਰੀ ਗੱਲ ਤਾਂ ਦੱਸੀ ਨਹੀਂ। ਉਹਨੂੰ ਕਹਿੰਦੇ ਵੀ ਐਂ ਕਰਕੇ ਵੀ ਅਸੀਂ ਕੁੜੀ ਨਾਲ ਫੜਿਆ ਗਿਆ, ਇਹਨੇ ਬੱਜਰ ਕਰਿਆਤ ਕੀਤਾ। ਚਲੋ ਉਸ ਬੰਦੇ ਨੇ ਆ ਕੇ ਮੈਨੂੰ ਇਹ ਗੱਲ ਕਹੀ, ਖਾਲਸੇ ਨੇ ਮੈਨੂੰ ਕਹਿੰਦਾ ਵੀ ਦੇਖ ਗਾਂਧੀ, ਤੈਂ ਬਹੁਤ ਇਹ ਗਲਤ ਕੀਤਾ। ਮੈਂ ਉਹਨੂੰ ਆਖਿਆ, ਮੈਂ ਕਿਹਾ ਦੇਖ ਬਾਬਾ, ਤੈਨੂੰ ਪੂਰੀ ਗੱਲ ਦਾ ਪਤਾ ਨਹੀਂ, ਚੱਲ ਮੈਂ ਬਾਅਦ ਚੋਂ ਸਾਰੀ ਗੱਲ ਤੈਨੂੰ ਦੱਸ ਦੂੰਗਾ, ਠੀਕ ਆ, ਵੀ ਹੁਣ ਇਹ ਜੋ ਕਹਿੰਦੇ ਆ ਚੱਲ ਤੂੰ ਇਹੀ ਮੰਨ ਲੈ ਇਹਨਾਂ ਦੀ। ਫੇਰ ਇਹਨਾਂ ਨੇ ਕੀ ਕੀਤਾ, ਦਮਾਲਾ ਵਧਾਉਣਾ ਮੇਰਾ ਸ਼ੁਰੂ ਕਰਤਾ, ਠੀਕ ਆ। ਗੁਰਵਿੰਦਰ ਨੇ ਦਮਾਲਾ ਵਧਾਇਆ, ਰਵੀ ਨੇ ਵੀਡੀਓ ਬਣਾਈ, ਚਲੋ ਮਨਪ੍ਰੀਤ ਵੀ ਵੀਡੀਓ ਬਣਾ ਰਿਹਾ ਉਸ ਟਾਈਮ ਤੇ। ਮੇਰਾ ਦਮਾਲਾ ਵਧਾਉਣ ਸਮੇਤ ਰਵੀ ਕੀ ਬੋਲ ਰਿਹਾ ਵੀ ਇਹ ਬਹੁਰੂਪੀਏ ਵੜ ਗਏ ਬਾਣੇ ਦੇ ਵਿੱਚ। ਚਲੋ ਮੰਨ ਲਿਆ ਵੀ ਮੈਨੂੰ ਤਾਂ ਇਹਨੇ ਬਹੁਰੂਪੀਏ ਦਾ ਕਰਾਰ ਦਿੱਤਾ, ਠੀਕ ਹੈ। ਉਸ ਤੋਂ ਬਾਅਦ ਕੀ ਹੁੰਦਾਗਾ, ਦਮਾਲਾ ਵਧਾ ਕੇ ਜਦੋਂ ਭਾਈ ਮਨਪ੍ਰੀਤ ਸਿੰਘ ਖਾਲਸਾ ਮੈਨੂੰ ਕਹਿੰਦਾ ਵੀ ਦੇਖ ਗਾਂਧੀ, ਤੂੰ ਤੇਰੇ ਨਾਲ ਦੁਸ਼ਮਣੀ ਹੈਗੀ ਆ, ਰਹੂਗੀ, ਆਪਣਾ ਕੋਈ ਸਮਝੌਤਾ ਨਹੀਂ, ਆਪਾਂ ਤੇਰੇ ਤੇ ਹੱਥ ਨਹੀਂ ਚੱਕਣਾ, ਕਹਿੰਦਾ ਕਿਉਂਕਿ ਤੇਰੇ ਬਾਣੇ ਦਾ ਸਤਿਕਾਰ ਆ, ਅਸੀਂ ਤੈਨੂੰ ਲੈ ਕੇ ਜਾਣਾ ਥਾਣੇ, ਥਾਣੇ ਜੋ ਕਾਰਵਾਈ ਹੋਊਗੀ ਉਹ ਸਾਨੂੰ ਮਨਜ਼ੂਰ ਆ। ਮੈਂ ਕਿਹਾ ਵੀ ਚਲੋ ਥਾਣੇ ਲੈ ਚੱਲੋ। ਜਦੋਂ ਥਾਣੇ ਜਾਣ ਲੱਗੇ ਮਨਪ੍ਰੀਤ ਸਿੰਘ ਖਾਲਸਾ ਮੈਨੂੰ ਲੈ ਕੇ, ਪਹਿਲੀ ਗੱਲ ਤਾਂ ਮਨਪ੍ਰੀਤ ਦਾ ਬੰਦਾ ਕਿਵੇਂ ਵਾਰ ਕਰੂਗਾ ਮੇਰੇ ਤੇ, ਕਿਉਂਕਿ ਉਹ ਤਾਂ ਮੇਰੇ ਮੂਹਰੇ ਤੁਰੇ ਜਾਂਦੇ ਨੇ। ਮਨਪ੍ਰੀਤ ਦੇ ਬੰਦੇ ਸੀਗੇ ਜਿਹੜੇ ਚਾਰ ਪੰਜ ਸਿੰਘ ਸੀਗੇ ਉਹਦੇ ਨਾਲ, ਉਹਦਾ ਪੂਰਾ ਜਥੇ ਸੀ, ਉਹ ਮੇਰੇ ਐ ਮੂਹਰੇ ਤੁਰੇ ਜਾਂਦੇ ਆ। ਮਨਪ੍ਰੀਤ ਸਿੰਘ ਖਾਲਸਾ ਉਹ ਵੀ ਮੇਰੇ ਮੂਹਰੇ ਜਾਂਦਾ। ਮੇਰੇ ਪਿੱਛੇ ਕੌਣ ਆ? ਰਵੀ ਤੇ ਸਤਵੰਤ, ਠੀਕ ਹੈ, ਗੁਰਵਿੰਦਰ ਤੇ ਦੋ ਤਿੰਨ ਬੰਦੇ ਹੋਰ ਸੀਗੇ, ਦੋ ਤਿੰਨ ਸਿੰਘ ਇਹਨਾਂ ਦੇ ਨਾਲ, ਇੱਕ ਅਜਮੇਰ ਆ, ਇੱਕ ਦੋ ਦੇ ਚਲੋ ਮੇਰੇ ਹੁਣ ਨਾਮ ਨਹੀਂ ਚੇਤੇ। ਇਹ ਗੁਰਵਿੰਦਰ ਨੇ ਹੁੱਜ ਮਾਰੀ ਆ ਰਵੀ ਦੇ, ਤੇ ਰਵੀ ਨੇ ਆਪਣਾ ਤੇਗਾ ਕੱਢ ਕੇ ਆਪਣੀ ਕਿਰਪਾਨ ਮਿਆਨ ਚੋਂ ਮੇਰੇ ਸਿੱਧਾ ਗਰਦਨ ਤੇ ਵਾਰ ਕੀਤਾ। ਮੇਰੇ ਵਾਰ ਕਰਕੇ ਉਸ ਤੋਂ ਬਾਅਦ ਰਵੀ ਨੇ ਕੀ ਕੀਤਾ, ਆਪਦਾ ਮੋਬਾਈਲ ਕੱਢਿਆ, ਵੀਡੀਓ ਬਣਾਉਣੀ ਸ਼ੁਰੂ ਕਰਤੀ। ਵੀਡੀਓ ਬਣਾਉਣ ਦੇ ਵਿੱਚ ਪਤਾ ਕੀ ਕਹਿੰਦਾ, ਆਹ ਦੇਖੋ ਜੀ, ਮਨਪ੍ਰੀਤ ਸਿੰਘ ਖਾਲਸੇ ਦੇ ਬੰਦਿਆਂ ਨੇ, ਮਨਪ੍ਰੀਤ ਦੇ ਬੰਦਿਆਂ ਨੇ ਮਾਰਿਆ, ਮਨਪ੍ਰੀਤ ਦੇ ਸਿੰਘਾਂ ਨੇ ਗਾਂਧੀ ਦਾ ਸਿਰ ਪਾੜਤਾ, ਐ ਕਰਤਾ। ਬਲਕਿ ਮੇਰੇ ਸਿਰ 'ਚ ਨਹੀਂ, ਮੇਰੇ ਧੌਣ ਦੇ ਉੱਤੇ ਟੱਕ ਸੀਗਾ, ਠੀਕ ਆ। ਆਹ ਧੌਣ ਦੇ ਉੱਤੇ ਤੁਸੀਂ ਦੇਖ ਵੀ ਸਕਦੇ ਹੋ, ਆਹ ਪੂਰਾ ਜੇ ਦਿਖਦਾ ਹੋਵੇ, ਧੌਣ ਦੇ ਉੱਪਰ ਟੱਕ ਸੀ। ਉਸ ਤੋਂ ਬਾਅਦ ਮੈਂ ਬੇਹੋਸ਼ ਹੋ ਗਿਆ, ਠੀਕ ਆ। ਇਹਨੇ ਮਨਪ੍ਰੀਤ ਸਿੰਘ ਖਾਲਸਾ ਉੱਥੇ ਵੀਡੀਓ ਦੇ ਵਿੱਚ ਤੁਸੀਂ ਸਾਰਿਆਂ ਨੇ ਸੁਣਿਆ, ਜਿਹਦੇ ਵਿੱਚ ਉਹ ਕਹਿ ਰਿਹਾ ਵੀ ਇੱਕ ਵਾਰੀ ਇਹਨੂੰ ਹਸਪਤਾਲ ਲੈ ਚੱਲੀਏ, ਵੀ ਬਾਅਦ ਚੋਂ ਕਰਦੇ ਆਪਾਂ ਜੋ ਵੀ ਗੱਲਬਾਤ ਆ, ਵੀ ਜਿਹਨੇ ਮਰਜ਼ੀ ਮਾਰਿਆ, ਵੀ ਚਾਹੇ ਮੇਰੇ ਬੰਦੇ ਨੇ ਮਾਰਿਆ ਚਾਹੇ ਤੁਸੀਂ ਮਾਰਿਆ, ਬਲਕਿ ਮਾਰਿਆ ਸੀ ਰਵੀ ਨੇ। ਉਹ ਕਾਰਨ ਕੀ ਸੀ, ਮਨਪ੍ਰੀਤ ਦਾ ਨਾਂ ਕਿਉਂ ਲੈਂਦੇ ਸੀ? ਕਿਉਂਕਿ ਮਨਪ੍ਰੀਤ ਸਿੰਘ ਨੂੰ ਵਸਾਉਣਾ ਚਾਹੁੰਦੇ ਸੀ ਇਹ, ਉਹਨੂੰ ਫਸਾਉਣਾ ਚਾਹੁੰਦੇ ਸੀਗੇ ਵੀ ਗਾਂਧੀ, ਇਹਨਾਂ ਨੂੰ ਪਤਾ ਸੀ ਵੀ ਧੌਣ ਤੇ ਟੱਕ ਵੱਜਿਆ ਵੀ ਮਰ ਜੂਗਾ, ਵੀ ਆਪੇ ਗਲ ਪਊਗਾ ਮਨਪ੍ਰੀਤ ਦੇ, ਠੀਕ ਹੈ। ਕਿਉਂਕਿ ਮਨਪ੍ਰੀਤ ਦੀ ਦੁਸ਼ਮਣੀ ਗੁਰਵਿੰਦਰ ਨਾਲ ਵੀ ਸੀ, ਠੀਕ ਹੈ। ਤੇ ਚਲੋ ਮੇਰੇ ਨਾਲ ਤਾਂ ਸੀਗੀ ਮਾੜੀ ਮੋਟੀ ਜਿਹੜੀ ਵੀ ਹੈਗੀ ਸੀ ਨਾ ਵੀਡੀਓ ਨੂੰ ਲੈ ਕੇ। ਉਸ ਤੋਂ ਬਾਅਦ ਜਿਹੜੀਆਂ ਉਹ ਵੀਡੀਓ ਦਾ ਕਾਰਨ ਸੀ, ਉਹ ਵੀ ਮੈਥੋਂ ਸਾਰੀਆਂ ਗੁਰਵਿੰਦਰ ਨੇ ਅਪਲੋਡ ਕਰਾਈਆਂ ਸੀ, ਕਿਉਂਕਿ ਨਾ ਕਿ ਮਨਪ੍ਰੀਤ ਦੀ ਇਹੋ ਜਿਹੀ ਕੋਈ ਵੀ ਵੀਡੀਓ ਗਲਤ ਮੇਰੇ ਸਾਹਮਣੇ ਨਹੀਂ ਸੀ ਆਈ ਵੀ ਜਿਹੜੀਆਂ ਅਸੀਂ ਵਾਇਰਲ ਕੀਤੀਆਂ ਸੀ। ਉਹ ਕਰਵਾਉਣ ਦਾ ਕਾਰਨ ਇਹ ਸੀ ਗੁਰਵਿੰਦਰ ਸਿੰਘ, ਠੀਕ ਹੈ। ਉਹ ਪਹਿਲਾਂ ਮੈਥੋਂ ਅਪਲੋਡ ਕਰਾਉਂਦਾ ਸੀ, ਫਿਰ ਆਪ ਕਰਦਾ ਸੀਗਾ। ਇਸ ਚੀਜ਼ ਦੇ ਵੀ ਪ੍ਰੂਫ ਦੇ ਸਕਦੇ ਆਪਾਂ। ਉਸ ਤੋਂ ਬਾਅਦ ਹੁਣ ਕਾਰਨ ਇਹ ਆ, ਮਨਪ੍ਰੀਤ ਦੇ ਗਲ ਪਾਉਣ ਨੂੰ ਫਿਰਦੇ ਸੀ। ਚਲੋ ਉਹ ਮੇਰੀ ਕਿਸਮਤ ਚੰਗੀ ਹਨਾ, ਤੇ ਮਹਾਰਾਜ ਨੇ ਚਲੋ ਆਪਣੀ ਜਾਨ ਬਖਸ਼ੀ ਹਨਾ, ਵੀ ਆਪਾਂ ਦੁਬਾਰੇ ਇੱਕ ਨਵੀਂ ਜ਼ਿੰਦਗੀ ਦੇਣ ਵਾਲਾ ਕੰਮ ਇਹ ਸਾਰਾ ਮਨਪ੍ਰੀਤ ਦੇ ਪੈਰੋਂ ਆ। ਕਿਉਂਕਿ ਇਹ ਬੰਦੇ ਜਦੋਂ ਹਸਪਤਾਲ ਮੈਨੂੰ ਲਿਜਾ ਰਹੇ ਸੀ ਨਾ, ਉਦੋਂ ਵੀ ਗੱਡੀ ਦੇ ਮੂਹਰੇ ਹੋ ਕੇ ਉਹਨੂੰ ਘੇਰਦੇ ਸੀਗੇ ਮਨਪ੍ਰੀਤ ਨੂੰ, ਕਿਉਂ ਇਹਨਾਂ ਨੂੰ ਐ ਸੀ ਵੀ ਬਲੱਡ ਜ਼ਿਆਦਾ ਨਿਕਲਦਾ, ਵੀ ਹੋ ਸਕਦਾ ਗਾਂਧੀ ਦੀ ਜਾਨ ਜਾ ਵੜੇ। ਉਸ ਤੋਂ ਬਾਅਦ ਕੀ ਹੋਇਆ, ਜਦੋਂ ਮੈਨੂੰ ਰਾਮਪੁਰਾ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਉੱਥੇ ਮੈਨੂੰ ਹੱਥ ਨਹੀਂ ਪਾਇਆ ਡਾਕਟਰਾਂ ਵੱਲੋਂ, ਕਿਉਂਕਿ ਜ਼ਖਮ ਬਹੁਤ ਡੂੰਘਾ ਸੀ। ਫਿਰ ਮੈਨੂੰ ਲੈ ਕੇ ਗਏ ਨੇ ਬਠਿੰਡੇ ਹਸਪਤਾਲ 'ਚ, ਉੱਥੋਂ ਵੀ ਜਵਾਬ ਦਿੱਤਾ। ਫਿਰ ਇੱਕ ਬਠਿੰਡੇ ਕੌਸਮ ਹਸਪਤਾਲ ਹੈਗਾ, ਉੱਥੇ ਲਿਜਾਇਆ ਗਿਆ। ਉਹਦੇ ਵਿੱਚ ਚਲੋ ਮੇਰਾ ਇਲਾਜ ਸ਼ੁਰੂ ਹੋਇਆ। ਜਦੋਂ ਇਲਾਜ ਸ਼ੁਰੂ ਹੋਣ ਤੋਂ ਪਹਿਲਾਂ ਉਹਨੇ ਡਾਕਟਰ ਨੇ ਕਿਹਾ ਇਹਨੂੰ ਮਨਪ੍ਰੀਤ ਸਿੰਘ ਖਾਲਸੇ ਨੂੰ ਵੀ ਭਾਈ ਬਚਾ ਤਾਂ ਅਸੀਂ ਬੰਦਾ ਲਵਾਂਗੇ ਵੀ, ਪਰ ਖਰਚਾ ਢਾਈ ਤੋਂ ਤਿੰਨ ਲੱਖ ਦੱਸਿਆ ਜਾਂਦਾ ਸੀਗਾ ਵੀ ਆ ਜਾਊਗਾ। ਤੇ ਮਨਪ੍ਰੀਤ ਸਿੰਘ ਨੇ ਇਹ ਗੱਲ ਕਹੀ, ਕਹਿੰਦਾ ਵੀ ਢਾਈ ਤਿੰਨ ਲੱਖ ਦਾ ਛੱਡੋ, ਚਾਹੇ ਦਸ ਲੱਖ ਵੀ ਲੱਗਿਆ ਮੈਂ ਲਾਉਂਗਾ, ਤੁਸੀਂ ਇਲਾਜ ਸ਼ੁਰੂ ਕਰੋ, ਠੀਕ ਹੈ। ਚਲੋ ਆਪਣਾ ਇਲਾਜ ਸ਼ੁਰੂ ਹੋ ਗਿਆ। ਉਸ ਦਿਨ ਪੰਜਾਹ ਹਜ਼ਾਰ ਰੁਪਇਆ ਰਾਤ ਨੂੰ ਬਾਈ ਮਨਪ੍ਰੀਤ ਸਿੰਘ ਖਾਲਸਾ ਨੇ ਉੱਥੇ ਕਾਊਂਟਰ ਤੇ ਭਰਤੀ ਪੇਮੈਂਟ। ਬਾਕੀ ਉਸ ਤੋਂ ਬਾਅਦ ਜਿਵੇਂ ਜਿਵੇਂ ਇਲਾਜ ਚੱਲਿਆ ਦੇਈ ਗਏ। ਸਾਢੇ ਤਿੰਨ ਲੱਖ ਰੁਪਇਆ ਖਰਚਾ ਪ੍ਰੋਪਰ ਮੇਰੇ ਇਲਾਜ ਤੇ ਆ ਗਿਆ ਇਸ ਟਾਈਮ, ਇਹ ਤੋਂ ਪਹਿਲਾਂ ਪਹਿਲਾਂ। ਬਾਕੀ ਅਜੇ ਹੋਰ ਵੀ ਦਵਾਈ ਚੱਲੀ ਜਾਂਦੀ ਹੈ, ਚਲੋ ਉਹ ਵੀ ਮਨਪ੍ਰੀਤ ਸਿੰਘ ਖਾਲਸਾ ਬੰਨਿਓ ਚੱਲ ਰਹੀ ਆ। ਇਹ ਬੰਦਿਆਂ ਨੇ ਕੀ ਕੀਤਾ, ਰਵੀ ਵਰਗਿਆਂ ਨੇ ਦੂਸਰੇ ਦਿਨ ਗੁਰਵਿੰਦਰ ਸਿੰਘ ਤੇ ਗੱਲ ਸਿੱਟੀ ਇਕੱਲੇ ਤੇ, ਕਹਿੰਦੇ ਇਹਨੇ ਲੋਕੇਸ਼ਨਾਂ ਪਾਈਆਂ ਤਾਂ ਕਿ ਆਹ ਕੰਮ ਹੋਇਆ ਮਨਪ੍ਰੀਤ ਦੇ ਬੰਦੇ ਆਈ। ਕਿਉਂਕਿ ਉਹਦੇ ਵਿੱਚ ਮਨਪ੍ਰੀਤ ਦਾ ਕਸੂਰ ਇੰਨਾ ਵੀ ਉਹ ਇਹਨਾਂ ਮਗਰ ਲੱਗ ਕੇ ਆ ਗਿਆ, ਉਹਨੇ ਨਾ ਤਾਂ ਕੋਈ ਵਾਧਾ ਕੀਤਾ, ਨਾ ਉਹਦੇ ਕਿਸੇ ਬੰਦੇ ਨੇ। ਮਾਰਨ ਵਾਲੇ ਵੀ ਇਹੀ ਆ ਤੇ ਮਰਵਾਉਣ ਵਾਲੇ ਵੀ ਇਹੀ ਆ, ਠੀਕ ਆ। ਤੇ ਮੈਨੂੰ ਦੁਨੀਆ ਦੀਆਂ ਨਜ਼ਰਾਂ ਚੋਂ ਸਿੱਟਣ ਵਾਲੇ ਇਹੀ ਬੰਦੇ ਨੇ। ਹੁਣ ਉਸ ਤੋਂ ਬਾਅਦ ਕਾਰਨ ਇਹ ਆ ਵੀ ਪਹਿਲੀ ਗੱਲ ਤਾਂ ਦਮਾਲਾ ਵਧਾਉਣ ਦੀ ਇਹਨਾਂ ਕੋਲੇ ਕੀ ਅਥਾਰਟੀ ਆ? ਚੱਲ ਜੇ ਮੈਨੂੰ ਗਲਤ ਇਹਨਾਂ ਨੇ ਫੜਿਆ ਸੀ, ਠੀਕ ਆ, ਮੈਨੂੰ ਅਕਾਲ ਤਖਤ ਲਿਜਾਂਦੇ, ਉੱਥੋਂ ਮੈਨੂੰ ਬਣਦੀ ਸਜ਼ਾ ਜੋ ਮਰਜ਼ੀ ਮਿਲ ਜਾਂਦੀ, ਜਾਂ ਮੇਰੇ ਦਲ ਪੰਥ 'ਚ ਮੈਨੂੰ ਲਿਜਾਂਦੇ। ਇਹ ਕੌਣ ਹੁੰਦੇ ਆ ਦਮਾਲੇ ਵਧਾਉਣ ਵਾਲੇ ਤੇ ਪੰਜ ਕਕਾਰਾਂ ਦੀ ਬੇਅਦਬੀ ਕਰਨ ਵਾਲੇ? ਤੇ ਇਹਨਾਂ ਬੰਦਿਆਂ ਨੇ, ਠੀਕ ਆ, ਉਸ ਤੋਂ ਬਾਅਦ ਕੀ ਕੀਤਾ, ਮੇਰਾ ਧੱਕੇ ਨਾਲ ਇਹਨਾਂ ਨੇ ਦਮਾਲਾ ਵਧਾਇਆ, ਜਿਹਦੇ ਵਿੱਚ ਇਹਨਾਂ ਨੇ ਕਿਹਾ ਵੀ ਬੱਜਰ ਕੁਰਹਿਤ ਕੀਤਾ, ਐ ਕੀਤਾ, ਠੀਕ ਆ। ਪਹਿਲੀ ਗੱਲ ਤਾਂ ਇਹ ਉਹ ਪ੍ਰੂਫ ਲੈ ਕੇ ਆਉਣ ਜਿੱਥੇ ਮੈਂ ਬੱਜਰ ਕੁਰਹਿਤ ਕੀਤਾ, ਉਹ ਵੀਡੀਓ ਦੇਣ, ਠੀਕ ਹੈ, ਫੇਰ ਗੱਲ ਕਰਨ। ਦੂਸਰੀ ਗੱਲ ਇਹ ਆ ਵੀ ਜਿਹੜੇ ਮੇਰੇ ਪੰਜ ਕਕਾਰ ਮਹਾਰਾਜ ਦੇ ਪਾਏ ਸੀ, ਠੀਕ ਆ, ਅੰਮ੍ਰਿਤ ਛਕਿਆ ਸੀਗਾ, ਇਹਨਾਂ ਨੇ ਉਹ ਪੰਜ ਕਕਾਰ ਮੇਰੇ ਧੱਕੇ ਨਾਲ ਲਾਹੇ।
ਕਿਉਂਕਿ ਕੋਈ ਕਿਸੇ ਦੇ ਕੰਕਾਰ ਨਹੀਂ ਲਹਾ ਸਕਦਾ, ਕਿਸੇ ਕੋਲੇ ਕੋਈ ਹੱਕ ਨਹੀਂ ਹੈਗਾ ਵੀ ਕੋਈ ਕਿਸੇ ਦੇ ਕੰਕਾਰ ਲਹਾ ਲੇ, ਕਿਸੇ ਦੀ ਕੋਈ ਦਸਤਾਰ ਜਾਂ ਕੋਈ ਦਮਾਲਾ ਲਹਾ ਲੇ, ਠੀਕ ਹੈ ਨਾ। ਆਪਾਂ ਕਹਿ ਦਿੰਦੇ ਆ ਵੀ ਪ੍ਰਵਾਸੀਆਂ ਨੇ ਆਪਣੇ ਪੰਜਾਬੀ ਭਰਾ ਦੀ ਪੱਗ ਲਾਹਤੀ, ਐਂ ਕਰਤਾ, ਠੀਕ ਹੈ। ਹਜੇ ਪ੍ਰਵਾਸੀ ਪੱਗ ਦਾ ਸਤਿਕਾਰ ਕਰਦੇ ਆ, ਆ ਆਪਣੇ ਵਾਲੇ ਕੀ ਕਰਦੇ ਨੇ, ਠੀਕ ਹੈ। ਇਹਨਾਂ ਨੇ ਚੋਲੇ ਪਾ ਰੱਖਿਆ, ਚੋਲਿਆਂ ਦੇ ਵਿੱਚ ਇਹ ਚੋਰ ਲੁਕੇ ਹੋਏ ਨੇ, ਆਪ ਕਿਹੜੇ ਪਾਸੋਂ ਸਹੀ ਨੇ ਇਹ? ਆ ਜਿਹੜਾ ਸਤਵੰਤ ਸਿੰਘ ਆ, ਠੀਕ ਆ, ਊਂ ਤਾਂ ਇੱਕ ਪਾਸੋਂ ਗ੍ਰੰਥੀ ਆ ਗੁਰੂ ਘਰ ਦਾ, ਤੇ ਆਪ ਦਾ ਪਰਿਵਾਰ ਛੱਡ ਕੇ ਤਿੰਨ ਜਨਾਨੀਆਂ ਇਹ ਰਾਮਪੁਰੇ ਰੱਖੀ ਬੈਠਾ, ਉਹ ਬੱਜਰ ਕਰਾਇਆ ਤਾਂ ਹੈ ਨਹੀਂਗਾ, ਠੀਕ ਆ। ਤੇ ਰਵੀ ਖੁਦ ਇਹ ਆਪ ਫੜਿਆ ਗਿਆ ਸੀ ਇੱਕ ਜਨਾਨੀ ਨਾਲ, ਉੱਥੇ ਦਾ ਬੂਥੜ ਕੁੱਟਿਆ, ਕੀ ਉਹ ਬੱਜਰ ਕਰਾਇਆ ਤਾਂ ਹੈ ਨਹੀਂਗਾ। ਤੇ ਦੂਸਰੀ ਗੱਲ, ਠੀਕ ਹੈ ਨਾ, ਮੈਨੂੰ ਤਾਂ ਇਹਨਾਂ ਨੇ ਧੱਕੇ ਨਾਲ ਚਲੋ ਕੁੱਟ ਲਿਆ, ਮਾਰ ਲਿਆ, ਜੋ ਮਰਜ਼ੀ ਕਰਵਾ ਲਿਆ, ਤੇ ਫਿਰ ਇਹਨਾਂ ਨੂੰ ਦਮਾਲੇ ਲਹਾਉਣ ਦਾ ਹੱਕ ਕਿਹਨੇ ਦਿੱਤਾ? ਇਹ ਸੰਗਤ ਫੈਸਲਾ ਸੰਗਤ ਕਰੂਗੀ, ਠੀਕ ਹੈ ਨਾ। ਤੇ ਦੂਸਰੀ ਗੱਲ, ਤੇ ਚਲੋ ਦਮਾਲਾ ਲਾਹਿਆ ਇਹਨਾਂ ਨੇ, ਦਮਾਲੇ ਦੀ ਬੇਅਦਬੀ ਕਰੀ, ਮਹਾਰਾਜ ਦੇ ਪੰਜ ਕਕਾਰਾਂ ਦੀ ਬੇਅਦਬੀ ਕਰੀ ਇਹ ਬੰਦਿਆਂ ਨੇ, ਠੀਕ ਹੈ ਨਾ। ਹੁਣ ਗੱਲ ਇਹ ਆ, ਸਿੱਖ ਜਥੇਬੰਦੀਆਂ ਨੂੰ ਮੇਰੀ ਬੇਨਤੀ ਆ ਵੀ ਜਾਂ ਤਾਂ ਇਹ ਉਹ ਪ੍ਰੂਫ, ਠੀਕ ਹੈ, ਇਹਨਾਂ ਤੋਂ ਲਿਆ ਜਾਵੇ ਜਿੱਥੇ ਮੈਂ ਬੱਜਰ ਕਰੈਤ ਕਰਦਾ ਫੜਿਆ ਗਿਆ, ਉਹ ਪ੍ਰੂਫ ਲੈ ਕੇ ਬੇਸ਼ੱਕ ਮੇਰੀ ਧੌਣ ਲਾਹ ਦੇਣ ਸਿੱਖ ਜਥੇਬੰਦੀਆਂ, ਠੀਕ ਆ, ਮੈਨੂੰ ਮਨਜ਼ੂਰ ਆ। ਤੇ ਤੀਸਰੀ ਗੱਲ ਇਹ ਆ ਵੀ ਇਹਨਾਂ ਨੇ ਮੇਰੇ ਪੰਜ ਕਕਾਰਾਂ ਦੀ ਬੇਅਦਬੀ ਕਰੀ ਆ, ਮੇਰੇ ਬਾਣੇ ਦੀ ਕਰੀ ਆ, ਠੀਕ ਹੈ ਨਾ। ਮੈਂ ਓਨਾ ਚਿਰ ਨਾ ਤਾਂ ਬਾਣਾ ਪਾਉਣਾ ਤੇ ਨਾ ਹੀ ਮੈਂ ਅੰਮ੍ਰਿਤ ਦੁਬਾਰੇ ਛਕਣਾ, ਕਿਉਂਕਿ ਜਿੰਨਾ ਚਿਰ ਇਹ ਚੀਜ਼ ਦਾ ਇਨਸਾਫ ਸਿੱਖ ਜਥੇਬੰਦੀਆਂ ਨਹੀਂ ਕਰਦੀਆਂ, ਠੀਕ ਹੈ, ਜਾਂ ਤਾਂ ਇਹਨਾਂ ਦੇ ਬਾਣੇ ਵਧਾਏ ਜਾਣ, ਠੀਕ ਹੈ ਨਾ, ਇਹਨਾਂ ਦੇ ਵੀ ਬਾਣੇ ਬਾਣੇ ਵਧਣੇ ਚਾਹੀਦੇ ਆ, ਤੇ ਨਹੀਂ ਮੈਂ ਅੱਜ ਤੋਂ ਇੱਕ ਹਫ਼ਤੇ ਦਾ ਸਮਾਂ ਦਿੰਦਾ ਸਿੱਖ ਜਥੇਬੰਦੀਆਂ ਨੂੰ। ਵੈਸੇ ਮੇਰਾ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਕਿਸੇ ਵੀ ਸਿੱਖ ਜਥੇਬੰਦੀ ਨਾਲ ਨਹੀਂ ਆ, ਤੇ ਕਿਉਂਕਿ ਹਫ਼ਤੇ ਦਾ ਸਮਾਂ ਮੈਂ ਇਸ ਕਰਕੇ ਦਿੰਦਾ ਵੀ ਜਾਂ ਤਾਂ ਪੂਰੀ ਇਨਕੁਆਰੀ ਕਰਕੇ, ਠੀਕ ਹੈ, ਬਣਦੀ ਕਾਰਵਾਈ ਹੈ ਜਿਹੜੀ ਉਹ ਜਾਂ ਤਾਂ ਮੇਰੇ ਤੇ ਕੀਤੀ ਜਾਵੇ ਜੇ ਮੈਂ ਗਲਤ ਹਾਂ, ਠੀਕ ਹੈ, ਮੇਰੀ ਬੇਸ਼ੱਕ ਧੌਣ ਵੱਢੀ ਜਾਵੇ, ਤੇ ਜੇ ਨਹੀਂ ਤਾਂ ਫਿਰ ਇਹਨਾਂ ਦੇ ਦਮਾਲੇ ਵਧਾਏ ਜਾਣ, ਇਹਨਾਂ ਦੇ ਬਾਣੇ ਵਧਾਏ ਜਾਣ, ਕਿਉਂਕਿ ਬਾਣਿਆਂ ਦੇ ਵਿੱਚ, ਠੀਕ ਆ, ਇਹ ਚੋਰ ਲੁਕੇ ਹੋਏ ਨੇ। ਮੈਨੂੰ ਤਾਂ ਬਹਿਰੂਪੀਆ ਦੱਸਿਆ ਇਹਨਾਂ ਨੇ, ਤੇ ਆਪ ਕਿਹੜੇ ਪਾਸੋਂ ਸਹੀ ਨੇ? ਤੇ ਜਾਂ ਤਾਂ ਇਹਨਾਂ ਦੇ ਦਮਾਲੇ ਵਧਾਏ ਜਾਣ, ਤੇ ਨਹੀਂ ਬਾਬਾ ਜੀ ਮੈਂ ਅੱਜ ਤੋਂ ਇੱਕ ਹਫ਼ਤੇ ਦਾ ਸਮਾਂ, ਠੀਕ ਹੈ, ਅੱਜ ਇੱਕ ਤਰੀਕ ਦਾ ਸਮਾਂ, ਠੀਕ ਹੈ, ਜੇ ਅੱਜ ਤੋਂ ਦਸ ਤਰੀਕ ਤੱਕ ਦਾ ਮੈਂ ਸਮਾਂ ਦਿੰਦਾ ਸਿੱਖ ਜਥੇਬੰਦੀਆਂ ਨੂੰ, ਮੇਰੀ ਬੇਨਤੀ ਆ ਦਸ ਤਰੀਕ ਤੱਕ ਜਾਂ ਤਾਂ ਇਸ ਚੀਜ਼ ਦਾ ਇਨਸਾਫ ਹੋਣਾ ਚਾਹੀਦਾ, ਤੇ ਨਹੀਂ ਮੈਂ ਆਪਣੇ, ਠੀਕ ਆ, ਦੇਖੋ ਪੰਜ ਕਕਾਰ ਸੀਗੇ ਮੇਰੇ, ਉਹ ਤਾਂ ਇਹਨਾਂ ਕੋਲੇ ਨੇ ਇਸ ਟਾਈਮ, ਕਿਉਂਕਿ ਇਹਨਾਂ ਨੇ ਮੇਰੇ ਪੰਜ ਕਕਾਰਾਂ ਦੀ ਬੇਅਦਬੀ ਕਰੀ ਆ, ਠੀਕ ਆ, ਖੋਹ ਕੇ ਲੈ ਕੇ ਗਏ ਨੇ ਲਹਾ ਕੇ ਧੱਕੇ ਨਾਲ, ਦਮਾਲਾ ਵਧਾਇਆ ਗਿਆ। ਜੇ ਤਾਂ ਇਹਨਾਂ ਨੂੰ ਬਣਦੀ ਸਜ਼ਾ ਉਹ ਸਿੱਖ ਜਥੇਬੰਦੀਆਂ ਦਿੰਦੀਆਂ, ਠੀਕ ਆ, ਤੇ ਨਹੀਂ ਫਿਰ ਮੈਂ ਇਦੋਂ ਤਾਂ ਵੈਸੇ ਮੈਂ ਮਾੜਾ ਕਿਸੇ ਵੀ ਧਰਮ ਨੂੰ ਨਹੀਂ ਕਹਿੰਦਾ, ਸਾਰੇ ਧਰਮਾਂ ਦਾ ਆਪਾਂ ਸਤਿਕਾਰ ਕਰਦੇ ਹਾਂ। ਫਿਰ ਮੈਂ ਤਾਂ ਭਾਈ ਫਿਰ ਇਦੋਂ ਬਾਅਦ ਆਪਣੇ ਕੇਸ ਕਤਲ ਕਰਾਉਂਗਾ, ਠੀਕ ਆ, ਕੇਸ ਕਤਲ ਕਰਾ ਕੇ ਮੈਂ ਤਾਂ ਈਸਾਈ ਧਰਮ ਨੂੰ ਅਪਣਾਉਂਗਾ। ਇੰਨੀ ਕੁ ਮੇਰੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।